Rajvir Jawanda ਤੋਂ ਸ਼ੁਰੂ ਕਰਦੇ ਹਾਂ। ਬਹੁਤ ਪਿਆਰਾ, ਬਹੁਤ ਪਿਆਰਾ ਇਨਸਾਨ, ਗਾਇਕ। ਕਾਫੀ ਸਾਰੀਆਂ ਜੇ ਆਪਾਂ ਵਿਸ਼ੇਸ਼ਤਾਵਾਂ ਜੇ ਗਿਣੀਏ ਤੇ ਆਪਾਂ ਗਿਣਦੇ ਵੀ ਰਹੇ ਹਾਂ, ਬਹੁਤ ਸਾਰੀਆਂ ਉਸ ਮੁੰਡੇ ਦੇ ਵਿੱਚ ਵਿਸ਼ੇਸ਼ਤਾਵਾਂ ਸੀ ਜਿਹਦੇ ਕਰਕੇ ਬਹੁਤ ਸਾਰੇ ਲੋਕ ਉਹਨੂੰ ਪਿਆਰ ਕਰਦੇ ਸੀ। ਅਤੇ ਜਹਾਨੋਂ ਜਾਣਾ ਸਭ ਨੇ ਹੁੰਦਾ, ਵਾਰੀ ਆਈ, ਸਮਾਂ ਪੂਰਾ ਹੋਇਆ ਅਤੇ ਉਹਨੂੰ ਵੀ ਜਾਣਾ ਪਿਆ। ਪਰ ਅੱਜ ਇੱਕ ਸਾਡੇ ਰਸਮ ਹੁੰਦੀ ਆ ਅੰਤਿਮ ਅਰਦਾਸ ਦੀ, ਅੰਤਿਮ ਅਰਦਾਸ ਵੀ ਹੋ ਗਈ ਆ ਅਤੇ ਉਹਦੇ ਵਿੱਚ ਬੜੀਆਂ ਸਾਰੀਆਂ ਭਾਵੁਕ ਗੱਲਾਂ ਸਾਹਮਣੇ ਆ ਰਹੀਆਂ ਨੇ। ਇੱਕ ਉਹਨਾਂ ਦੀ ਬੇਟੀ ਦੇ ਜਿਹੜੇ ਬਿਆਨ ਹੈ ਉਹ ਬੜੇ ਮਨ ਨੂੰ ਨਾ ਇੱਦਾਂ ਲੱਗਦੇ ਆ, ਟੁੰਬਦੇ ਆ, ਮਨ ਨੂੰ ਚੋਭਾ ਮਾਰਦੇ ਆ ਕਿ ਬੱਚੇ ਜਿਹੜੇ ਕਦੇ ਸੋਚਦੇ ਹੁੰਦੇ ਆ ਕਿ ਅਜੇ ਤਾਂ ਆਹ ਲਾਡ ਲਡਾਉਣੇ ਆ, ਜਾਂ ਬੱਚਿਆਂ ਬਾਰੇ ਮਾਪਿਆਂ ਨੇ ਬੜੀਆਂ ਚੀਜ਼ਾਂ ਸੋਚੀਆਂ ਹੁੰਦੀਆਂ, ਕਦੇ ਉਹ ਗੱਲਾਂ ਇਸ ਤਰੀਕੇ ਨਾਲ ਕਰਨੀਆਂ ਪੈਣ ਤੇ ਉਹ ਬੜੀਆਂ ਦੁਖਦਾਈ ਲੱਗਦੀਆਂ ਨੇ, ਬੜਾ ਮਨ ਨੂੰ ਠੇਸ ਲਾਉਂਦੀਆਂ ਨੇ। ਅਤੇ ਕੁਛ ਚੀਜ਼ਾਂ ਹੋਰ ਵੀ ਨੇ, ਬਾਕੀ ਉਹਨਾਂ ਦੇ ਦੋਸਤਾਂ ਦੀਆਂ ਵੀ ਗੱਲਾਂ ਬਾਤਾਂ ਨੇ, ਉਹ ਆਪਾਂ ਮਿੰਟੂ ਜੀ ਤੋਂ ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਉਹਨਾਂ ਤੋਂ। ਆ ਮਿੰਟੂ ਜੀ, ਥੋੜ੍ਹਾ ਜਿਹਾ ਗੱਲਬਾਤ ਇਹ ਵੀ ਸਾਂਝੀ ਕਰਿਓ ਅੱਜ ਦੇ ਮਾਹੌਲ ਦੀ।
ਹੂੰ ਗਮਗੀਨ ਹੀ ਹੁੰਦਾ ਜੀ ਮਾਹੌਲ ਇਸ ਤਰ੍ਹਾਂ ਦਾ, ਜਦੋਂ ਕਿਸੇ ਬੰਦੇ ਦੇ ਦਰਦ ਦੇ ਵਿੱਚ ਇੰਨੇ ਵੱਡੇ ਵੱਡੇ ਲੋਕ ਆ ਕੇ ਦਰਦ ਵੰਡਾਉਂਦੇ ਆ, ਤਾਂ ਸਮਝ ਲਓ ਕਿ ਬਹੁਤ ਵੱਡਾ ਬੰਦਾ ਹੋਏਗਾ ਜਿਸ ਬੰਦੇ ਦਾ ਦਰਦ ਵੰਡਾਉਣ ਵਾਸਤੇ।
ਜੀ। ਹੂੰ
ਨਹੀਂ ਤਾਂ ਮੈਂ ਦੇਖਦਾ ਹੁੰਨਾ ਕਿ ਗਰੀਬ ਦਾ ਮਾਤੜ ਦਾ ਕੋਈ ਪੁੱਤ ਮਰ ਜਾਏ ਤੇ ਬਹਿਣ ਵਾਲਾ ਜੇ ਵੇਖੋਗੇ ਨਾ ਗਿਣਤੀ ਦੇ ਪਾਰੋਂ ਚੁਣਿੰਦਾ ਬੰਦਾ ਹੁੰਦਾ ਹੈ।
ਹੂੰ ਜੀ।
ਇਹ ਵੀ ਫਰਕ ਹੈ ਨਾ ਸਮਾਜ ਦੇ ਵਿੱਚ ਸਰ, ਇਹ ਰਿਐਲਿਟੀ ਹੈ, ਕਬੂਲ ਕਰਿਓ।
ਹਾਂ, ਸੱਚ ਵੀ।
ਸ਼ਮਸ਼ਾਨ ਘਾਟ ਦਾ ਇਕੱਠ ਵੀ ਕਈ ਵਾਰ ਹੈਸੀਅਤ ਦੱਸਦਾ ਬੰਦੇ ਦੀ, ਕੋਈ ਦੌਲਤ ਪੱਖੋਂ, ਕੋਈ ਸਮਾਜਿਕ ਬਣੀ ਪੱਖੋਂ, ਤੇ ਕੁਝ ਚੀਜ਼ਾਂ ਜਿਹੜੀਆਂ ਹੁੰਦੀਆਂ ਬਿਲਕੁਲ ਦੋਵਾਂ ਪੱਖਾਂ ਤੋਂ ਹੀ ਰਹਿ ਜਾਂਦੀਆਂ ਨੇ।
ਜੀ। ਵੱਖਰੇ ਵੱਖਰੇ ਪੈਮਾਨੇ ਸੈੱਟ ਕਰ ਰੱਖੇ ਨੇ ਇਸ ਤਰ੍ਹਾਂ ਵੀ ਅਸੀਂ ਲੋਕਾਂ ਨੇ।
ਅੱਜ ਦੀ ਪਰ ਜਿਹੜੀ ਅੰਤਮ ਅਰਦਾਸ ਦੀ Rajvir Jawanda ਦੀ ਮੁੱਖ ਗੱਲ ਮੈਨੂੰ ਲੱਗੀ ਆ, ਉਹ ਇਹ ਆ ਕਿ ਜਿੰਨੀ ਬੁਕਿੰਗ ਹੋਈ ਸੀ, ਮੈਂ ਤੁਹਾਨੂੰ ਦੱਸਿਆ ਸੀਗਾ ਕਿ ਇਹ ਸਿੰਗਰ ਇਸ ਤਰ੍ਹਾਂ ਦਾ ਸਿੰਗਰ ਸੀਗਾ ਜਿਹੜਾ ਸਭ ਤੋਂ ਰੁੱਝਿਆ ਹੋਇਆ ਸਿੰਗਰ ਸੀਗਾ।
ਜੀ।
ਉਹਦੀ ਬੁਕਿੰਗ ਦੇ ਹੁਣ ਤੱਕ ਤੁਸੀਂ ਹਿਸਾਬ ਲਾ ਲਓ, ਵਿਆਹਾਂ ਦਾ ਸੀਜ਼ਨ ਹਾਲੇ ਵੀ ਨਹੀਂ ਚੱਲਿਆ, ਵਾਢੀ ਤੋਂ ਬਾਅਦ ਚੱਲੇਗਾ, ਤੇ ਉਹਦੇ ਸ਼ਾਇਦ ਬਵੰਜਾ ਕੇ ਚੁਰੰਜਾ ਸ਼ੋਅ ਬੁੱਕ ਸੀਗੇ,
ਹੂੰ ਹੂੰ ਬੁੱਕ ਸੀਗੇ ਜੀ।
ਇੰਨੀ ਐਡਵਾਂਸ ਬੁਕਿੰਗ ਸੀ ਉਹਦੀ। ਤਾਂ ਉਹ ਜਿਹੜੇ ਉਹਦੇ ਸਾਥੀ ਕਲਾਕਾਰ ਆ, ਚਾਹੇ Gurdas Maan ਆ, Kanwar Grewal ਆ, ਚਾਹੇ Kulwinder Billa ਜਾਂ ਹੋਰ ਜਿਹੜੇ ਕਲਾਕਾਰ ਆ, ਉਹਨਾਂ ਨੇ ਆਖਿਆ ਕਿ ਅਸੀਂ ਉਹ ਸਟੇਜ ਜਾ ਕੇ ਲਾਵਾਂਗੇ, ਮਤਲਬ ਜੋ ਬੁਕਿੰਗ ਹੈ ਉਹ ਅਸੀਂ ਭੁਗਤਾਵਾਂਗੇ, ਤੇ ਜਿੰਨਾ ਉਹਦਾ ਪੈਸਾ ਟਕਾ ਜੋ ਵੀ ਹਿਸਾਬ ਕਿਤਾਬ ਹੈ ਸਾਰਾ ਪਰਿਵਾਰ ਦੇ ਖਾਤੇ ਜਾਊਗਾ।
ਜੀ।
ਮੇਰੇ ਖਿਆਲ ਦੇ ਨਾਲ ਇਹ ਇੱਕ ਬੜੀ ਵਧੀਆ ਮਿਸਾਲ ਆ।
ਜੀ।
ਉਸ ਤਰ੍ਹਾਂ ਕਲਾਕਾਰ ਆ ਜਿਹੜੇ ਫਿਲਮੀ ਕਲਾਕਾਰ ਜਾਂ ਇੱਦਾਂ ਦੀ ਲਾਈਨ ਵਾਲੇ ਬੰਦੇ ਆ, ਪੱਤਰਕਾਰ ਹੋਏ, ਇਹ ਇਕੱਠੇ ਘੱਟ ਹੁੰਦੇ ਆ, ਇਹਨਾਂ 'ਚ ਏਕਾ ਬੜਾ ਘੱਟ ਹੁੰਦਾ।
ਜੀ ਜੀ।
ਪਰ ਘੱਟੋ ਘੱਟ ਚਲੋ ਇੱਕ ਪਰਿਵਾਰ ਵਾਸਤੇ, ਇੱਕ ਸ਼ਖਸੀਅਤ ਸ਼ਖਸੀਅਤ ਵਾਸਤੇ ਜਿਹੜਾ ਇਹਨਾਂ ਨੇ ਇਹ ਮਿਸਾਲੀ ਕੰਮ ਕੀਤਾ, ਮੇਰੇ ਖਿਆਲ ਦੇ ਨਾਲ ਦੂਜਿਆਂ ਵਾਸਤੇ ਵੀ ਇਹ ਇੱਕ ਐਗਜ਼ਾਮਪਲ ਸੈੱਟ ਕੀਤੀ ਆ ਕਿ ਜੇ ਕੋਈ ਬੰਦਾ ਤੁਹਾਡੇ ਵਿੱਚੋਂ ਚਲੇ ਜਾਂਦਾ ਹੈ, ਜੇ ਤੁਸੀਂ ਉਹਦੀ ਥਾਂ ਨਹੀਂ ਭਰ ਸਕਦੇ, ਇਹ ਤੇ ਸੱਚ ਹੈ, ਇਹਨੂੰ ਕਬੂਲਣਾ ਪਊ, ਪਰ ਕੁਝ ਹੱਦ ਤੱਕ ਤੁਸੀਂ ਆਪਣੀ ਡਿਊਟੀ ਅਦਾ ਕਰ ਸਕਦੇ ਹੋ।
ਜੀ ਜੀ ਜੀ।
ਅੱਜ ਇਹ ਸਿੰਗਰਾਂ ਨੇ ਜਿਹੜਾ ਫੈਸਲਾ ਲਿਆ, ਮੇਰੇ ਖਿਆਲ ਦੇ ਨਾਲ ਇਹ ਬਹੁਤ ਸਾਡੇ ਵਾਸਤੇ ਇੱਕ ਮਿਸਾਲੀ ਕਾਰਜ ਆ, ਮਿਸਾਲੀ ਕਾਰਜ ਹੈ ਕਿ ਜੋ ਇਹਨਾਂ ਨੇ ਕੀਤਾ।
ਜੀ ਬਿਲਕੁਲ।
ਤੇ ਇਹੀ ਹੁੰਦਾ ਕਿ ਬਈ ਮੰਨ ਲਓ ਕਿਸੇ ਗਰੀਬ ਦਾ ਕੋਈ ਨੁਕਸਾਨ ਹੋ ਗਿਆ, ਉਹਦੇ ਵਿੱਚ ਥੋੜ੍ਹਾ ਜਿਹਾ ਉਹ ਤੋਂ ਉੱਤੇ ਵਾਲਾ ਜਿਹੜਾ ਉਹਨੂੰ ਉਹ ਨੁਕਸਾਨ ਭਰਨਾ ਪੈ ਗਿਆ। ਤੇ ਮੈਂ ਵੇਖਦਾ ਹੁੰਦਾ ਕਈ ਵਾਰ ਕਿ ਲੋਕ ਉਹਦੇ ਕੋਲ ਜ਼ਿਆਦਾ ਜਾਂਦੇ ਆ, ਉਤਲੇ ਵਾਲੇ ਕੋਲ ਜਿਹਨੂੰ ਥੋੜ੍ਹਾ ਉਹਦਾ ਭਰਨਾ ਪੈਂਦਾ ਕਿ ਤੂੰ ਦੱਸੀ ਅਸੀਂ ਤੇਰੇ ਨਾਲ ਖਲੋਤੇ ਹਾਂ।
ਜੀ ਜੀ। ਹੂੰ ਜੀ।
ਜਿਹਨੂੰ ਡਾਇਰੈਕਟਲੀ ਲੋੜ ਹੁੰਦੀ ਆ ਨਾ, ਮਾਫ ਕਰਨਾ ਸਮਾਜਿਕ ਤਾਣਾ ਬਾਣਾ, ਉਹਦੇ ਕੋਲ ਲੋਕ ਘੱਟ ਜਾਂਦੇ ਆ। ਇਹ ਸਾਡੀਆਂ ਸਾਡੀਆਂ ਹਾਂਜੀ ਕੌੜੀਆਂ ਸਚਾਈਆਂ, ਕੁਝ ਕੌੜੀਆਂ ਸਚਾਈਆਂ ਹੁੰਦੀਆਂ, ਕੁਝ ਕੌੜੀਆਂ ਸਚਾਈਆਂ ਹੰਢਾਈਆਂ ਹੁੰਦੀਆਂ, ਇਹ ਬੁਨਿਆਦੀ ਫਰਕ ਵੀ ਹੈ।
ਬਹੁਤ ਸਾਰੀਆਂ ਕੌੜੀਆਂ ਸੱਚਾਈਆਂ ਨੇ ਜੀ। ਜੀ। ਬਿਲਕੁਲ ਬਿਲਕੁਲ ਮਿੰਟੂ ਜੀ, ਬਿਲਕੁਲ ਜੀ। ਸ਼ੁਕਰੀਆ ਦੋਸਤੋ, ਬਹੁਤ ਬਹੁਤ ਸਵਾਗਤ ਤੁਹਾਡਾ ਸਾਰਿਆਂ ਦਾ। ਸੁਖਵੀਰ ਸੰਧੂ ਜੀ ਕਹਿੰਦੇ ਕਿ ਬਾਬੂ ਸਿੰਘ ਮਾਨ ਹੋਰਾਂ ਨੇ ਕਹਿੰਦੇ ਬਹੁਤ ਸੋਹਣੇ ਸ਼ਬਦਾਂ ਦੇ ਵਿੱਚ ਸ਼ਰਧਾਂਜਲੀ ਭੇਂਟ ਕੀਤੀ ਆ। ਰਾਜਵੀਰ ਬਾਈ ਦੇ ਪਰਿਵਾਰ ਤੇ ਵਾਹਿਗੁਰੂ ਮਿਹਰ ਕਰਨ, ਪ੍ਰਗਟ ਸਿੰਘ ਰੰਧਾਵਾ ਜੀ ਕਹਿ ਰਹੇ ਨੇ ਜੀ। ਤੇ ਬਾਈ ਤਰਸੇਮ ਭੁੱਲਰ ਦੱਸ ਰਹੇ ਨੇ ਕਿ ਰਾਜਵੀਰ ਦਾ ਇੱਕ ਬੁੱਕ ਹੋਇਆ ਸ਼ੋਅ ਕਹਿੰਦੇ Jass Bajwa ਨੇ ਵੀ ਲਾਇਆ, ਤੇ ਉਹਦੇ 'ਚ ਵਿਸ਼ੇਸ਼ਤਾ ਵੀ ਇਹ ਕਿ ਸ਼ਾਇਦ ਡਰੈਸ ਵੀ ਉਹਨਾਂ ਨੇ ਰਾਜਵੀਰ ਜਵੰਦੇ ਵਾਲੀ ਪਾਈ ਸੀ। ਤਾਂ ਇਹੋ ਚਲੋ ਦੋਸਤਾਂ ਦਾ ਭਰਾਵਾਂ ਦਾ ਹੁੰਦਾ
ਨਹੀਂ, ਇਹ ਵਧੀਆ। ਇੱਕ ਨਾ ਹੋਰ ਇਹਦੇ ਵਿੱਚ ਮੈਂ ਚੀਜ਼ ਐਡ ਕਰਨੀ ਚਾਹਾਂਗਾ ਕਿ ਜਿਹੜੀ ਇੱਕ ਗੱਲ ਚੱਲ ਰਹੀ ਸੀ ਕਿ ਅਵਾਰਾ ਪਸ਼ੂਆਂ ਦੇ ਨਾਲ ਟਕਰਾਉਣ ਤੋਂ ਬਾਅਦ ਕਈ ਸੱਜਣ ਹੁਣ ਕਮੈਂਟ ਕਰਦੇ ਉਹਦੀ ਗੱਲ ਕਰੋ, ਅਸੀਂ ਉਹਦੀ ਗੱਲ ਕਰ ਚੁੱਕੇ ਹਾਂ ਜੀ, ਠੀਕ ਹੈ ਨਾ।
ਕਰ ਚੁੱਕੇ ਹਾਂ ਜੀ।
ਤਾਂ ਪਲੀਜ਼ ਇੱਕ ਤੇ ਆ ਕਿ ਲਗਾਤਾਰਤਾ 'ਚ ਪ੍ਰੋਗਰਾਮ ਵੇਖਿਆ ਕਰੋ, ਤੇ ਇੱਕ ਇਹ ਆ ਕਿ ਲਗਾਤਾਰਤਾ 'ਚ ਕੋਈ ਚੀਜ਼ ਨਹੀਂ ਕੀਤੀ ਜਾ ਸਕਦੀ। ਇਹ ਵੀ ਪ੍ਰੋਗਰਾਮਾਂ ਦੇ ਦਸਤੂਰ ਹੁੰਦੇ ਆ, ਅਸੂਲ ਹੁੰਦੇ ਆ ਕਿ ਇੱਕੋ ਵਿਸ਼ੇ ਤੇ ਹਰ ਰੋਜ਼ ਗੱਲ ਨਹੀਂ ਕੀਤੀ ਜਾ ਸਕਦੀ।
ਹੂੰ ਨਹੀਂ ਕੀਤੀ ਜਾ ਸਕਦੀ।
ਤਾਂ ਬਹਰਹਾਲ ਇੱਕ ਇਹਦੇ ਵਿੱਚ ਨਵੀਂ ਚੀਜ਼ ਜਿਹੜੀ ਆ ਉਹ ਇਹ ਆ ਕਿ ਖੁਲਾਸਾ ਇਹ ਹੋਇਆ ਕਿ ਜਿਹੜਾ ਉਹ ਦੱਸਿਆ ਜਾ ਰਿਹਾ ਸੀ, ਦਾਅਵਾ ਕੀਤਾ ਜਾ ਰਿਹਾ ਸੀਗਾ ਕਿ ਐਕਸੀਡੈਂਟ ਇੱਦਾਂ ਹੋਇਆ ਕਿ ਅਵਾਰਾ ਪਸ਼ੂਆਂ ਨੂੰ ਬਚਾਉਂਦਿਆਂ ਪਹਿਲਾਂ ਕਿਹਾ ਗਿਆ ਜਾਂ ਵਿੱਚ ਵੱਜ ਕੇ ਫਿਰ ਬਲੈਰੋ ਨਾਲ ਟੱਕਰ ਹੋਈ ਹੈ, ਐਸਾ ਕੁਛ ਨਹੀਂ।
ਹਾਂਜੀ।
ਕਹਿੰਦੇ ਗੱਡੀ ਨਾਲ ਟੱਕਰ ਨਹੀਂ ਹੋਈ, ਸਿੱਧੀ ਅਵਾਰਾ ਪਸ਼ੂਆਂ ਨਾਲ ਹੀ ਹੋਈ ਆ।
ਪਸ਼ੂਆਂ ਨਾਲ ਹੀ ਹੋਈ।
ਇਹ ਉੱਥੋਂ ਦੀ ਪੁਲਿਸ ਨੇ ਕਲੀਅਰ ਕੀਤਾ ਹੈ। ਤਾਂ ਇਹਦਾ ਮਤਲਬ ਇਹ ਆ ਕਿ ਰਾਜਵੀਰ ਜਵੰਦਾ ਦਾ ਮੋਟਰਸਾਈਕਲ ਜਿਹੜਾ ਉਹ ਅਵਾਰਾ ਪਸ਼ੂਆਂ ਨਾਲ ਟਕਰਾਇਆ।
ਜੀ।
ਤਾਂ ਅਵਾਰਾ ਪਸ਼ੂਆਂ ਨਾਲ ਟਕਰਾਇਆ ਤੇ ਇਹਦਾ ਮਤਲਬ ਹੈ ਕਿ ਜਿਹੜੇ ਲੋਕ ਇਹ ਕਹਿੰਦੇ ਸੀ ਉਹਦੀ ਮੋਟਰਸਾਈਕਲ ਦੀ ਸਪੀਡ ਤੀਹ ਦੀ ਜਾਂ ਚਾਲੀ ਦੀ, ਪੰਜਾਹ, ਮੇਰੇ ਖਿਆਲ ਦੇ ਨਾਲ ਉਹ ਮੀਟਰ ਕਿਸੇ ਨੇ ਵੀ ਕਨਫਰਮ ਚੈੱਕ ਨਹੀਂ ਕੀਤਾ।
ਹੂੰ ਜੀ।
ਸਪੀਡ ਤੇ ਰਾਈਡਰਾਂ ਦੀ ਜਾਂ ਏਡੇ ਮੋਟਰਸਾਈਕਲਾਂ ਦੀ ਹੁੰਦੀ ਆ।
ਜ਼ਿਆਦਾ ਹੁੰਦੀ ਹੈ। ਤੇ ਖੈਰ ਚਲੋ ਪਸ਼ੂਆਂ ਦਾ ਵੀ ਬਈ ਬਹੁਤ ਵੱਡਾ ਇਹ ਤੇ ਬਹੁਤ ਵੱਡੀ ਸਮੱਸਿਆ ਹੈ। ਆਪਾਂ ਅਕਸਰ ਇਸ ਤੇ ਗੱਲ ਕਰਦੇ ਹਾਂ, ਤੁਸੀਂ ਖਬਰਾਂ ਤੋਂ ਹਟ ਕੇ ਵੀ ਕਰ ਲਓ, ਆਮ ਲੋਕਾਂ ਦੇ ਵਿੱਚ ਜਾਓਗੇ ਤਾਂ ਉਹ ਵੀ ਇਹੋ ਗੱਲ ਕਰਦੇ ਕਿ ਇਹ ਸੱਚੀ ਮੁੱਚੀ ਬਹੁਤ ਵੱਡੀ ਸਮੱਸਿਆ ਹੈ।
ਖੈਰ, ਇਸ ਦਾ ਹੱਲ ਤੇ ਹੁਣ ਥੋੜ੍ਹਾ ਜਿਹਾ ਸਰਕਾਰ ਨੂੰ ਦੇਖਣਾ ਚਾਹੀਦਾ ਹੈ। ਬਹੁਤ ਸ਼ੁਕਰੀਆ ਸਾਰੇ ਦੋਸਤਾਂ ਦਾ, ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ ਸਾਰਿਆਂ ਦੀ। ਤੇ ਸੈਣੀ ਸਾਹਿਬ ਕਹਿ ਰਹੇ ਸੀਗੇ ਕਿ ਭਾਈ ਸੀਬੀਆਈ ਵਾਲਿਆਂ ਨੇ ਬੜਾ ਤਕੜਾ ਕੰਮ ਕੀਤਾ ਹੈ। ਡੀਆਈਜੀ ਕੱਲ੍ਹ ਦੇ ਡੀਆਈਜੀ ਸਾਹਿਬ ਡੀਆਈਜੀ ਸਾਹਿਬ ਹੋਈ ਪਈ ਹੈ। ਮਿੰਟੂ ਜੀ, ਆਪਾਂ ਤੇ ਗੱਲ ਸ਼ੁਰੂ ਕਰੀ ਸੀ, ਉਸ ਤੋਂ ਬਾਅਦ ਜਿਵੇਂ ਤੁਸੀਂ ਦੱਸਿਆ ਸੀ ਕਿ ਮਸ਼ੀਨਾਂ ਆਈਆਂ ਨੇ ਤਿੰਨ, ਮੈਨੂੰ ਤਾਂ ਲੱਗਦਾ ਮਸ਼ੀਨਾਂ ਦਾ ਵੀ ਥੁੱਕ ਮੁੱਕ ਗਿਆ ਹੋਣਾ ਜਿੰਨੇ ਕੁ ਪੈਸੇ ਉੱਥੋਂ ਨਿਕਲੇ। ਤੇ ਉਹ ਤੋਂ ਬਾਅਦ ਸੋਨਾ ਸੱਪਾ, ਘੜੀਆਂ ਕੁੜੀਆਂ ਤੇ ਫਿਰ ਜਾਇਦਾਦਾਂ ਦੇ ਕਾਗਜ਼ ਜੀ, ਗੱਡੀਆਂ ਦੇ ਕਾਗਜ਼ ਜੀ, ਤੇ ਮੁੱਕਣ ਤੇ ਨਹੀਂ ਆ ਰਿਹਾ ਸੀ ਕੰਮ।
ਉਹ ਦੀਵਾਲੀ ਆ, ਕਹਿੰਦੇ ਕਿ ਡੀਆਈਜੀ ਦੇ ਘਰ ਦੀ ਸਫਾਈ ਕੀਤੀ ਆ ਕੇ ਸੀਬੀਆਈ ਨੇ, ਤੇ ਖੂੰਜਿਆਂ ਖਾਂਜਿਆਂ 'ਚ ਇੰਨਾ ਕੁ ਮਾਲ ਠਾਲ ਵੱਡੇ ਘਰਾਂ 'ਚ ਲਗਾ ਹੁੰਦਾ
ਹੂੰ ਜੀ,
ਇੰਨਾ ਕੁ ਤੇ ਕਰੋੜੀ ਦਾ ਹੀ ਨਿਕਲ ਆਉਂਦਾ ਹੈ ਨਾ ਸਮਾਨ। ਪੰਜ ਸੱਤ ਕਰੋੜ ਹੈ ਜੀ, ਕਿਲੋ ਡੇਢ ਕਿਲੋ ਸੋਨਾ ਹੈ ਜੀ, ਘੜੀਆਂ ਨੇ।
ਹੂੰ
ਤੇ ਉਹ ਸਾਡਾ ਬੰਦਾ ਬੜਾ ਮਤਲਬ ਕਿ ਇਹਨਾਂ ਚੀਜ਼ਾਂ ਦਾ ਪਾਰਖੂ, ਉਹ ਕਹਿੰਦਾ ਇੱਕ ਘੜੀ ਤੇ ਠੀਕ ਆ, ਬਾਕੀ ਘੜੀਆਂ ਇਦਾਂ ਲੱਗਦਾ ਵੀ ਵੰਗਾਰ ਵੰਗੂਰ ਵਾਲਾ ਹਿਸਾਬ ਹੀ ਆ ਕਿਤੇ, ਪਤਾ ਨਹੀਂ ਬਈ ਵੀ ਉਹ ਆਮ ਐਵਰੇਜ ਰੇਟ ਦੀਆਂ ਹੀ ਆ ਜਾਂ ਮੁੱਲ ਲਈਆਂ।
ਹੂੰ ਜੀ ਜੀ।
ਚਲੋ, ਘੜੀਆਂ ਦੀ ਕਲੈਕਸ਼ਨ ਬਈ ਹੁਣ ਜੋ ਉੱਥੋਂ ਨਿਕਲਿਆ ਉਹ ਤੇ ਬੜਾ ਵੱਡਾ ਪ੍ਰਸ਼ਨ ਚਿੰਨ੍ਹ ਹੈ ਨਾ। ਮੈਨੂੰ ਇੱਕ ਬੰਦੇ ਦਾ ਫੋਨ ਆਇਆ, ਕਹਿ ਲਓ ਕਿਤੇ ਨਾ ਕਿਤੇ ਕੋਈ ਬੰਦਾ ਸਰਕਾਰ ਦਾ ਹੀ ਸਹੀ ਹੁੰਦਾ ਕਈ ਵਾਰੀ।
ਜੀ।
ਉਹ ਕਹਿੰਦਾ ਯਾਰ ਤੁਸੀਂ ਸਾਡੀ ਜਾਨ ਕਿਉਂ ਨਹੀਂ ਜੇ ਛੱਡਦੇ? ਮੈਂ ਕਿਹਾ ਕੀ ਹੋ ਗਿਆ? ਕਹਿੰਦੇ ਤੁਹਾਨੂੰ ਸਾਊਥ ਵਾਲਿਆਂ ਦੇ ਬਰੋਬਰ ਕਰਤਾ ਸੀ। ਮੈਂ ਕਿਹਾ ਸਾਊਥ ਵਾਲਿਆਂ ਦੇ ਬਰੋਬਰ ਵੀ ਕਿਵੇਂ, ਫਿਲਮਾਂ ਵਾਲੇ ਚੱਕਰ 'ਚ ਅਸੀਂ ਬਰਾਬਰ ਹੋ ਗਏ ਜਾਂ ਸਾਊਥ ਵਾਲਿਆਂ ਦੇ ਬਈ ਅਸੀਂ।